ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਡਾਕਟਰ ਗੁਰਸਾਹਿਬ ਸਿੰਘ ਦੇ ਫਾਰਮ ਤੋਂ ਵੀਡੀਓ ਅੱਜ ਦੀ ਆਪਾਂ ਬਣਾ ਰਹੇ ਹਾਂ। ਤੇ ਇੱਕ ਗਾਂ ਜਿਹੜੀ ਦੋਸਤੋ ਤੁਹਾਨੂੰ ਇਹ ਚੁਆਈ ਆਪਾਂ ਇਸ ਗਾਂ ਦੀ ਕਰਵਾ ਦੇਣੀ ਹੈ ਵੀਡੀਓ ਦੇ ਵਿੱਚ। ਵੀਰਾਂ ਨੂੰ ਬੇਨਤੀ ਹੈ, ਚੁਆਈ ਦੀ ਵੀਡੀਓ ਦੋਸਤੋ ਜਰੂਰ ਦੇਖਿਓ ਜੀ। ਸੂਆ ਦੋਸਤੋ ਦੂਜਾ ਸੂਈ ਹੈ, 6 ਦੰਦ ਦੇ ਮੂੰਹ। ਲਿਆਓ ਜੀ ਵੀਰ ਜੀ, ਲਾਓ ਬੱਚਾ ਜੀ।
ਤੁਰ ਪਾ ਹੁਣ।
ਬੱਚਾ ਦੋਸਤੋ ਇਹਦੇ ਮਗਰ ਵੱਛੀ ਜੇ, ਤੁਹਾਨੂੰ ਚੈੱਕ ਕਰਵਾ ਦੇਣਾ।
ਵੱਛੀ ਚੰਗੇ ਸੀਮਨ ਦੀ ਜੇ।
ਆ ਲਓ ਜੀ, ਕਰੋ ਚੈੱਕ ਜੀ। 16 ਲੀਟਰ ਦੁੱਧ ਵੀਰ ਕਹਿੰਦਾ ਮੌਕੇ ਦਾ ਤਿਆਰ ਆ। ਬਾਕੀ ਜੋ ਵੀ ਦੋਸਤੋ ਹੈਗਾ ਵਾ ਬਾਲਟੀ ਚ ਪਾ ਕੇ ਇੱਥੇ ਆ ਹੀ ਜਾਣਾ, ਵੇਖ ਲਿਓ ਜਾਂ ਆਪ ਚੈੱਕ ਕਰ ਲਿਓ। ਗਾਂ ਵੀ ਦੋਸਤੋ ਚੰਗੀ ਸੋਹਣੇ ਕੱਦ ਕਾਠ ਵਾਲੀ ਹੈ। ਥੋੜੀ ਜੀ ਸਾਂਭ ਘੱਟ ਕੀਤੀ ਹੈ ਕਿਸੇ ਵੀਰ ਨੇ ਜਿਹਨੇ ਵੀ ਸਾਂਭੀ ਹੈ।
ਬਾਕੀ ਇਹ ਆਪਾਂ ਖਹਿਰਾ ਸਾਹਿਬ ਵੀਡੀਓ ਦੇ ਕਰਕੇ ਬੱਚਾ ਛੱਡਿਆ, ਨਹੀਂ ਤਾਂ ਆਪਾਂ ਬੱਚਾ ਨਹੀਂ ਛੱਡਦੇ। ਇਹ ਵਿਖਾਉਣ ਕਰਕੇ ਛੱਡਿਆ ਵੀ ਲੋਕ ਆਖਣ ਨਾ ਕਿਤੇ ਵੀ ਉਤਰਾ ਹੀ ਆ।
ਅੱਛਾ, ਬੱਚੇ ਤੋਂ ਬਿਨਾਂ ਲਾਵਾਂ ਬੱਚਾ ਹੈ ਨਾ। ਹਾਂ ਹਾਂ, ਕਈ ਲੋਕ ਹਾਂ।
ਹਾਂਜੀ, ਤੇ ਆਪਾਂ ਵੈਸੇ ਬਿਨਾਂ ਬੱਚੇ ਤੋਂ ਚੋ ਸਕਦੇ ਇਹਨੂੰ ਜਿੱਦਾਂ ਮਰਜ਼ੀ।
ਠੀਕ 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 ਹੈ।
ਆ ਵੰਗਾ ਵੀ ਵੈਸੇ ਹੀ ਪਾਇਆ, ਵੰਗਾ ਪਾਉਣ ਦੀ ਵੀ ਲੋੜ ਨਹੀਂ ਆ।
ਲੋੜ ਨਹੀਂ ਵੰਗਾ ਪਾਉਣ ਦੀ ਵੈਸੇ।
ਹਾਂਜੀ ਹਾਂਜੀ,
ਠੀਕ ਹੈ ਜੀ,
ਐਡੀ ਕਰਮਾਂ ਵਾਲੀ ਕਿ ਲੱਤ ਨਾ ਪੁੱਟੂਗੀ।
ਠੀਕ ਹੈ ਜੀ। ਲਓ ਦੋਸਤੋ, ਦੋ ਗਾਵਾਂ ਵੈਸੇ ਬਣ ਜਾਂਦੀਆਂ ਜੇ ਸੋਚੀਏ ਤੇ ਵੱਛੀ ਵੀ ਦੋਸਤੋ ਚਲੋ ਸੋਹਣੀ ਹੈ।
ਵੱਛੀ ਵੇਖੋ ਕਿੱਡੀ ਹਾਈਟ ਦੀ ਆ, ਨਿੱਕੀ ਜੀ ਨਹੀਂ ਆ,
ਹਾਂ ਹਾਂ, ਠੀਕ ਹੈ ਜੀ,
ਹੈਗੀ ਵੀ ਗੱਡੀ ਤੇ ਬੜੀ ਤੇਜ਼ ਆ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਲਓ ਜੀ, ਚੋਣ ਤੋਂ ਪਹਿਲੇ ਮੈਂ ਤੁਹਾਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ ਹਾਂ।
ਪਸਮ ਕੇ ਵੇਖੋ ਜੀ, ਥਣ ਇਹਦਾ ਵੇਖ ਲਓ ਕਿੱਡਾ ਬਣਿਆ ਜੇ।
ਆ ਲਓ ਜੀ, ਬਿਲਕੁਲ ਜੀ, ਕਰੋ ਚੈੱਕ। ਬਾਕੀ ਚਵਾਈ ਤੁਹਾਨੂੰ ਵਿਖਾ ਦੇਣੀ। ਤੇ ਮਿਲਕ ਵੈਨ ਦੋਸਤੋ ਕਰੋ ਚੈੱਕ, ਬਹੁਤ ਮੋਟੀ ਲੱਗੀ ਜੀ।
ਆਹ ਵੇਖ ਲਓ ਜੀ।
ਲਓ ਜੀ, ਬਾਲਟੀ ਖਾਲੀ ਚੈੱਕ ਕਰ ਲਓ। ਠੀਕ ਹੈ ਜੀ। ਕਿੰਨੇ ਲੀਟਰ ਦੀ ਬਾਲਟੀ ਹੈ ਵੀਰ ਜੀ?
ਇਹ ਖਹਿਰਾ ਸਾਹਿਬ 9 ਲੀਟਰ ਦੀ ਬਾਲਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਬਾਲਟੀ 9 ਲੀਟਰ ਦੀ ਹੈ, ਚਵਾਈ ਕਰ ਲਿਓ ਚੈੱਕ। ਆ ਲਓ ਜੀ, ਦੋ ਥਣਾਂ ਦੀ ਚਵਾਈ ਦੋਸਤੋ ਪ੍ਰੋਪਰ ਜਿਹੜੀ ਵੀਰ ਕਰਨ ਡਿਆ ਵਾ।
ਲਓ ਜੀ, ਦੂਜਿਆਂ ਦੋਵਾਂ ਥਣਾਂ ਦੀ ਚੁਆਈ ਚੈੱਕ ਕਰ ਲਓ ਦੋਸਤੋ।
ਕੋਈ ਭੂਰ ਛੱਟਣਾ ਨਹੀਂ ਹੋਊ ਕਿਸੇ ਵੀ ਥਾਂ ਦਾ ਖਹਿਰਾ ਸਾਹਿਬ।
ਠੀਕ ਹੈ ਜੀ। ਚੁਆਈ ਦੋਸਤੋ ਇੱਕਦਮ ਮਸਤ ਖਲੋਤੀ ਜੀ ਗਾਂ, ਵੇਖ ਲਓ। ਦੋਸਤੋ, ਜੇ ਕਿਸੇ ਵੀਰ ਨੇ ਚੁਆਈ ਮਸ਼ੀਨ ਤੇ ਕਰਨੀ ਹੋਵੇ ਤਾਂ ਵੀ ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਵਾ।
ਮਸ਼ੀਨ ਤੇ ਖਹਿਰਾ ਸਾਹਿਬ ਭਾਵੇਂ ਨਿੱਕਾ ਵੀ ਥਣ ਵਿੱਚ ਤਾਂ ਵੀ ਚੱਲਦਾ।
ਚੋਲੇ ਦਾ ਤੇ ਜਾਂਦਾ।
ਇਹ ਤਾਂ ਫੇਰ ਹੱਥ 'ਚ ਆਉਂਦਿਆ ਵਧੀਆ।
ਹਾਂਜੀ ਹਾਂਜੀ ਹਾਂਜੀ। ਦੋਸਤੋ, 9 ਲੀਟਰ ਦੀ ਬਾਲਟੀ ਜਿਹੜੀ ਫੁੱਲ ਕੰਢਿਆਂ ਤੱਕ ਲਾਤੀ ਜੀ। 8 ਲੀਟਰ ਦੁੱਧ ਵੈਸੇ ਦੋਸਤੋ ਠੰਡਾ ਕਰਕੇ ਹੋਊਗਾ, 16 ਲੀਟਰ ਵੀਰ ਕਹਿੰਦਾ ਵੀ ਚੁਆਈ ਵਾਲਾ ਦੁੱਧ ਹੋਊਗਾ।
ਅਜੇ ਆਪਾਂ ਆਸੇ-ਪਾਸੇ ਧਾਰਾ ਮਾਰ ਕੇ ਇਹਨੂੰ ਫੁੱਲ ਭਰਾਂਗੇ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ, ਪੂਰੀ ਬਰਾਬਰ ਦੋਸਤੋ ਕੰਢਿਆਂ ਤੱਕ ਬਾਲਟੀ ਲੱਗੀ ਜੀ।
8 ਵੀ ਖਹਿਰਾ ਸਾਹਿਬ ਨਾਲ 7.5 ਲੀਟਰ ਦੁੱਧ ਆਰਾਮ ਨਾਲ ਹੀ ਹੈਗਾ ਜੀ।
ਦੋਵਾਂ ਟਾਈਮਾਂ ਦਾ। ਹਾਂਜੀ, ਖੁੱਲਾ ਡੁੱਲਾ 15 ਲੀਟਰ ਦੁੱਧ ਆ।
ਹਾਂ, ਇੱਕ ਖੁੱਲਾ ਡੱਲਾ 15 ਲੀਟਰ ਦੁੱਧ ਹੈਗਾ ਜੀ।
15 ਲੀਟਰ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਹਾਂਜੀ ਹਾਂਜੀ, ਆਪਾਂ ਨੀ ਇਹਨੇ 16 ਦੇ ਕਰੇ, 15 ਲੀਟਰ ਆਰਾਮ ਨਾਲ ਦੁੱਧ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ 1.5 ਲੀਟਰ ਝੱਗ ਲਾ ਲਓ, ਜਿਆਦੀ ਦੀ ਝੱਗ ਤਾਂ ਨਹੀਂ ਆਉਂਦੀ ਏਡੀ।
ਹਾਂਜੀ ਹਾਂਜੀ। ਲਓ ਦੋਸਤੋ, ਐਨ ਅਡਰ ਬਿਲਕੁਲ ਐਨ ਨਿੰਬੂ ਨਿਚੋੜਤਾ ਜੀ ਪੂਰਾ, ਵੇਖ ਲਓ।
ਫਿਰ ਝੱਗ ਉੱਤੋਂ ਦੀ ਹੋ ਗਈ ਆ ਬਾਲਟੀ ਦੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਰੇਟ ਵੀ ਚਲੋ ਜਾਇਜ਼ ਹੀ ਹੈ। ਅਜੇ ਦੁੱਧ ਦੋਸਤੋ ਵਧੂਗੀ ਹੋਰ ਇਹ।
ਅਜੇ ਤੇ ਖਹਿਰਾ ਸਾਹਿਬ ਗਾੜੀ ਸਮਾਂ ਬੜਾ ਚੰਗਾ ਆਉਂਦਿਆ ਆ। ਹੁਣ ਤੇ ਮਰੋੜੇ ਜੇ ਹੈਗੇ ਆ ਗਾੜੀ, ਜਿੱਦਾਂ ਸਰਦੀਆਂ ਦਾ ਸਮਾਂ ਆਏ ਨਾ, ਫਿਰ ਕਰਮਾਂ ਵਾਲੀ ਤੁਹਾਨੂੰ ਪਤਾ ਤੋਕੜਾਂ ਗਾਵਾਂ ਵੀ ਦੁੱਧ ਤੇ ਆ ਜਾਂਦੀਆਂ।
ਲਓ ਜੀ ਦੋਸਤੋ, ਚੈੱਕ ਕਰ ਲਓ, ਪੂਰੀ ਬਾਲਟੀ ਫੁੱਲ ਕੰਢਿਆਂ ਤੱਕ ਜੀ। ਤੇ ਆਹ ਲਓ ਜੀ ਅਡਰ ਕੁਆਲਿਟੀ, ਫੋਨ ਕਰੋ ਚੈੱਕ ਜੀ।
ਲਓ ਦੋਸਤੋ, ਚਵਾਈ ਤੁਹਾਨੂੰ ਗਾਂ ਦੀ ਪ੍ਰੋਪਰ ਮੈਂ ਦਿਖਾਤੀ ਹੈ ਤੇ ਵੀਰ ਹਰਪ੍ਰੀਤ ਨਾਲ ਆਪਾਂ ਥੋੜੀ ਜੀ ਗੱਲਬਾਤ ਕਰ ਲੈਂਦੇ ਹਾਂ, ਡਿਟੇਲ ਆਪਾਂ ਥੋੜੀ ਜੀ ਵੀਰ ਤੋਂ ਪੁੱਛ ਲੈਂਦੇ ਹਾਂ। ਆਓ ਜੀ ਹਰਪ੍ਰੀਤ ਜੀ ਇੱਧਰ। ਹਾਂਜੀ, ਸਭ ਤੋਂ ਪਹਿਲਾਂ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰੀਆ ਜੀ।
ਹਾਂਜੀ, ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਐਡਰੈਸ ਆਪਣਾ ਬੋਲ ਦਈਏ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 9877735030।
ਠੀਕ ਹੈ ਜੀ।
ਹਾਂਜੀ।
ਚਵਾਈ ਜਿਹੜੀ ਗਾਂ ਦੀ ਅੱਜ ਆਪਾਂ ਕਰਾਤੀ ਹੈ, ਦਰਸ਼ਕ ਵੀਰਾਂ ਨੂੰ ਆਪਾਂ ਚਵਾਈ ਵਿਖਾਤੀ ਹੈ।
ਚਵਾਈ ਵਿਖਾਤੀ, ਹਾਂਜੀ।
ਠੀਕ ਹੈ ਜੀ। 8 ਲੀਟਰ ਦੇ ਲਾਗੇ ਬਣੇ, ਜਾਨੀ ਕਿ 7.5 ਤੋਂ ਮੰਨ ਕੇ ਚੱਲ।
ਆਪਾਂ ਕਹਿੰਦੇ ਵੀ ਜੋ 7.5 ਲੀਟਰ ਹੀ ਗਿਣੋ, 8 ਵੀ ਨਾ ਗਿਣੋ ਤੁਸੀਂ।
ਹਾਂ, ਦੋਵਾਂ ਟਾਈਮਾਂ ਦਾ 15 ਲੀਟਰ ਦੁੱਧ ਖੁੱਲਾ ਡੁੱਲਾ, ਜਿੱਦਾਂ ਕੋਈ ਮਰਜ਼ੀ ਚਵਾਈ ਕਰ ਲਓ ਜੀ।
ਹਾਂਜੀ, ਦੋਵਾਂ ਟਾਈਮਾਂ ਦਾ 15 ਲੀਟਰ ਜਿਹੜਾ ਖੁੱਲਾ ਡੁੱਲਾ ਦੁੱਧ ਆਪਾਂ ਚਵਾ ਦਾਂਗੇ। ਜਦੋਂ ਭਾਵੇਂ 3 ਟਾਈਮ ਚੋਲੇ, 4 ਟਾਈਮ ਚੋਲੇ, ਆਪਾਂ ਨੂੰ ਕੋਈ ਸ਼ੰਕਾ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਵੈਸੇ ਤੁਸੀਂ ਇਹਦਾ ਜਿਹੜਾ ਦੱਸਿਆ ਸੀ,
ਮੁੱਲ ਆਪਾਂ 65,000 ਕੀਤਾ, ਉਹ ਤੋਂ ਲੈਣ ਦੇਣ ਚਲੋ ਆਪਣੇ ਦੱਸ ਹੀ ਦਿੱਤਾ ਨਾਲ ਦੇ ਨੇ ਵੀ। ਹਾਂਜੀ ਹਾਂਜੀ ਹਾਂਜੀ, ਪੂਰੀ ਵੀਡੀਓ ਦੇ ਆਪਾਂ 60 ਜਾਂ 100 ਹੀ ਕਰਨੀ ਹੈ, ਉਹ ਤੋਂ ਵੀ ਕੋਈ ਲੈਸ ਨਹੀਂ ਹੋਣਾ।
ਹਾਂਜੀ ਹਾਂਜੀ, ਪੂਰੀ ਵੀਡੀਓ ਦੱਸਿਆ, ਤੇ ਇਹਦਾ 60,000 ਰੁਪਏ ਦੇ ਵਿੱਚ ਵੈਸੇ ਹੈ ਨਾ ਲੈਣ ਦੇਣ ਹੋ ਜਾਣਾ।
ਵੈਸੇ ਮੁੱਲ 65,000 ਆ, ਜੇ ਕਿਸੇ ਨੇ ਮੁੱਲ ਕਰਾਉਣਾ ਤੇ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ, ਸੂਆ ਦੂਜਾ ਸੀ?
ਸੂਆ ਦੂਜਾ, 6 ਦੰਦ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੈੱਕ ਕਰ ਲਓ, ਪ੍ਰੋਪਰ ਵੀਡੀਓ ਦੱਸੀ ਹੈ।
ਬਾਕੀ ਹਾਈਟ ਵੇਖ ਲਓ ਤੁਸੀਂ ਮੇਰੇ ਹਿਸਾਬ ਨਾਲ, 5.5 ਫੁੱਟ ਮੇਰੀ ਹਾਈਟ ਆ, ਯਾਨੀ ਕਿ 5 ਫੁੱਟ ਦੇ ਇਰਦ ਗਿਰਦ ਗਾਂ ਦੀ ਹਾਈਟ ਹੈਗੀ ਆ।
ਆਹ ਲਓ ਦਾ ਵੀਰ ਦਾ ਬਰਾਬਰ ਦਾ। ਹਾਂਜੀ, ਲਾਗੇ ਬੰਨੇ ਹੈਗੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਵੀ ਦੋਸਤੋ ਮਗਰ ਵੱਛੀ ਜੇ। ਠੀਕ।
ਬਾਕੀ ਬਲੀ ਵੀ ਵੱਛੀ ਵੀ ਜਿਹੜੀ ਉਹ ਪਲੀ ਆ, ਕੋਈ ਇਹ ਨਹੀਂ ਵੀ ਮਰ ਜੂਗੀ ਜਾ ਕੇ, ਕੁਝ ਵੀ ਹੋ ਜੂਗੀ।
ਹਾਂਜੀ ਹਾਂਜੀ। ਲਓ ਦੋਸਤੋ, ਕਰੋ ਚੈੱਕ ਜੀ। ਹਾਂਜੀ, ਟਾਈਮ ਕਿੰਨਾ ਦੱਸਿਆ ਸੂਈ ਨੂੰ, ਦੱਸ ਦੇਣੋਗੇ?
ਟਾਈਮ 12 15 12 ਦਿਨ ਹੋ ਗਏ ਇਰਦ ਗਿਰਦ।
12 ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ ਦੋਸਤੋ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।